ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੈ ਕਰਾਏ ਵੀਰ ਬਜਰੰਗੇ। ਹੁਣ ਅਸੀਂ ਸਾਰੇ ਇੱਕ ਮਿੰਟ ਦਾ ਮੌਨ, ਸਾਰੀ ਗੱਲਬਾਤ ਬੰਦ ਕਰਕੇ ਇੱਕ ਮਿੰਟ ਦਾ ਮੌਨ। ਜਿਹੜੀਆਂ ਸਾਡੀਆਂ ਪਹਿਲਾਂ ਹਨੂੰਮਾਨ ਜੀ ਦਾ ਕਰਨਾ। ਚਲੋ ਜੀ ਪ੍ਰਧਾਨ ਜੀ, ਪਹਿਲਾਂ ਹਨੂੰਮਾਨ।
ਜੈ ਕਰ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈ ਕਰ ਵੀਰ ਬਜਰੰਗੇ, ਹਰ ਹਰ ਮਹਾਦੇਵ।
ਜੈ ਕਰ ਕਾਲਕਾ ਮਾਈ ਜੀ ਦਾ।
ਹਰ ਹਰ ਕੀ ਜੈ।
ਨਾਈਟ ਡਰੈਸ ਪੂਰੀ
ਡਰੈਸ ਡਰੈਸ ਦਾ ਇੰਪੈਕਟ ਵੱਖਰਾ ਹੁੰਦਾ ਨਾ, ਅਗਲੇ ਨੂੰ ਇਹ ਹੁੰਦਾ ਵੀ ਯਾਰ।
ਇਹਦਾ ਜਿਹੜਾ ਪਟਿਆਲੇ ਵਾਲਾ ਪਾਈ ਹੈ, ਉਹ ਉਹਨਾਂ ਨੇ ਕਰਕੇ ਦੇਣਾ ਹੈ ਵੀ ਪਾਣੀ ਸਾਫ਼ ਤੇ ਗਊਆਂ ਦਾ ਤਾਂ ਭੈਣੋ ਜਿਵੇਂ ਕਹਿੰਦੇ ਵੀ ਸਾਰਿਆਂ ਨੂੰ ਧਰਮ ਧੱਬਾ ਜੀ।
ਇਹਦੇ ਵੀ ਗਊ ਦਾ ਖੂਨ ਪਾਈ ਜਾਂਦੇ।
ਖੂਨ ਨੂੰ ਕੀ ਸਾਫ਼ ਕਰੋਗੇ?
ਹਾਂ।
ਮੇਰੇ ਕੋਲ ਉਹਨਾਂ ਦੀ ਫੋਟੋ,
ਮੋਬਾਈਲ ਲੋਕੇਸ਼ਨਾਂ ਸਭ ਦੀਆਂ ਆ ਗਈਆਂ ਹੋਣੀਆਂ। ਉਹ ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ, ਐਡਵੋਕੇਟ, ਸੀਨੀਅਰ ਮੀਤ ਪ੍ਰਧਾਨ, ਸ੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਰ ਪਟਿਆਲਾ। ਅਸੀਂ ਅੱਜ ਸਾਰੇ ਹਿੰਦੂ ਸੰਗਠਨ ਇਕੱਠੇ ਹੋ ਕੇ, ਤੁਸੀਂ ਦੇਖ ਰਹੇ ਹੋ, ਇੱਥੇ ਕੁਝ ਦਿਨ ਪਹਿਲਾਂ ਗਊ ਹੱਤਿਆ ਕਾਂਡ ਹੋਇਆ। ਬਹੁਤ ਵੱਡੇ ਲੈਵਲ ਤੇ ਗਊਆਂ ਦੀ ਹੱਤਿਆ ਕੀਤੀ ਗਈ ਹੈ ਔਰ ਜਿੰਨਾ ਵੀ ਸਨਾਤਨ ਹੈ ਔਰ ਹਿੰਦੂ ਭਾਈਚਾਰਾ ਸਾਡਾ, ਅਸੀਂ ਗਊ ਮਾਤਾ ਮੰਨਦੇ ਹਾਂ। ਇਹ ਅੱਜ ਅਸੀਂ ਸਾਰਿਆਂ ਨੇ ਆ ਕੇ ਇੱਥੇ ਸੀਨ ਆਫ ਕ੍ਰਾਈਮ ਨੂੰ ਇੰਸਪੈਕਟ ਕੀਤਾ ਹੈਗਾ, ਦੇਖਿਆ ਹੈਗਾ, ਆਹ ਦਰਖਤ ਦੇਖੇ ਨੇ ਜਿੱਥੇ ਗਊਆਂ ਦਾ ਕਤਲ ਕੀਤਾ ਉਹਨਾਂ ਨੇ ਸਿਰ ਫਸਾ ਕੇ। ਔਰ
ਗੱਲਬਾਤ ਕੀਤੀ ਹੈ, ਅਗਲੀ ਰਣਨੀਤੀ ਹੁਣ ਕੀ ਰਹੇਗੀ ਤੁਹਾਡੀ?
ਅਗਲੀ ਰਣਨੀਤੀ ਇਹ ਹੈ ਜੀ, ਅਸੀਂ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਚੇਤਾਵਨੀ ਦੇ ਰਹੇ ਹਾਂ ਕਿ ਬਈ ਤੁਸੀਂ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਇਹ ਜਿਹੜੇ ਗੈਂਗ ਹੈਗਾ ਸਾਰਾ ਗਊਆਂ ਨੂੰ ਕਤਲ ਕਰਨ ਵਾਲਾ, ਉਹ ਸਾਰਿਆਂ ਦੀ ਅਰੈਸਟ ਕਰੋ ਔਰ ਸਖਤ ਕਾਨੂੰਨੀ ਕਾਰਵਾਈ ਕਰੋ। ਔਰ ਸਰਕਾਰ ਕੋਲ ਇਹ ਬੇਨਤੀ ਕਰਨ ਜਾ ਰਹੇ ਹਾਂ ਵੀ ਜਿਹੜਾ ਇਹ ਐਕਟ ਹੈਗਾ, ਗਊ ਸਲਾਟਰ ਐਕਟ ਹੈ, ਇਹਨੂੰ ਸਖਤ ਕਰੋ, ਸਜ਼ਾਵਾਂ ਸਖਤ ਕਰੋ, ਐਗਜ਼ਾਮਪਲਰੀ ਸਜ਼ਾਵਾਂ ਹੋਣ ਤਾਂ ਕਿ ਅੱਗੇ ਤੋਂ ਕੋਈ ਜੁਰਤ ਨਾ ਕਰ ਸਕੇ ਇਸ ਗੱਲ ਦੀ, ਕਿਉਂਕਿ ਇਹ ਮਾਮਲਾ ਧਾਰਮਿਕ ਭਾਵਨਾ ਨਾਲ ਜੁੜਿਆ ਹੋਇਆ ਹੈ। ਸੋ ਅਸੀਂ ਅੱਜ ਸਾਰੇ ਇਹ ਮੰਗ ਕਰ ਰਹੇ ਹਾਂ ਸਰਕਾਰ ਤੋਂ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਔਰ ਸਖਤ ਸਜ਼ਾਵਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਇਹ ਗਊਆਂ ਦੀ ਹੱਤਿਆ ਪੰਜਾਬ 'ਚ ਰੁਕ ਸਕੇ।
ਗੱਲਬਾਤ ਕਰਦੇ ਹਾਂ, ਹੋਰ ਵੀ ਆਗੂ ਜਿਹੜੇ ਇੱਥੇ ਪਹੁੰਚੇ ਨੇ।
ਜਿਹੜੇ ਕੁਝ ਨਹੀਂ ਵੀ ਆਪ ਆ ਪਾਏ, ਅਗਲੀ ਦੋ ਤਰੀਕ ਨੂੰ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਸਾਰੇ ਸਮੂਹ ਹਿੰਦੂ ਸੰਗਠਨਾਂ ਦੀ ਮੀਟਿੰਗ ਹੋਏਗੀ। ਅਗਰ ਇਹ ਗਊ ਹੱਤਿਆ ਪੰਜਾਬ ਦੇ ਵਿੱਚ ਨਾ ਰੋਕੀ ਗਈ ਤਾਂ ਇਸ ਨੂੰ ਲੈ ਕੇ ਅਗਲੇ ਸਖਤ ਕਦਮ ਹਿੰਦੂ ਸੰਸਥਾਵਾਂ ਚੁੱਕਣਗੀਆਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।